ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Malkeet Rauni। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਲੱਗਿਆ। ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਲਗਭਗ ਸਾਢੇ ਪੰਜ ਛੇ ਮਹੀਨਿਆਂ ਤੋਂ ਕਿਸਾਨੀ ਸੰਘਰਸ਼ ਲੜ ਰਹੀ ਹੈ, ਜਿਹਦੇ ਵਿੱਚ ਪਹਿਲਾਂ ਪੰਜਾਬ 'ਚ ਲੋਕ ਰੇਲ ਦੀਆਂ ਪਟੜੀਆਂ ਰੋਕ ਕੇ ਬੈਠੇ ਸੀ, ਉਸ ਤੋਂ ਬਾਅਦ ਟੋਲ ਪਲਾਜ਼ਿਆਂ ਤੇ ਬੈਠੇ ਤੇ ਫਿਰ ਹੁਣ ਦਿੱਲੀ ਚਲੇ ਗਏ। ਤਾਂ ਦਿੱਲੀ ਜਦੋਂ ਗਏ ਆ, ਉੱਥੇ ਬਹੁਤ ਸਾਰੇ ਕਿਸਾਨ, ਨੌਜਵਾਨ, ਬਜ਼ੁਰਗ ਸ਼ਹੀਦ ਹੋਏ, ਜਿਹੜੇ ਇਸ ਘੋਲ ਦੀ ਭੇਟ ਚੜ੍ਹੇ, ਜਿਹੜੇ ਹੱਕਾਂ ਲਈ ਲੜਦੇ ਇਸ ਦੁਨੀਆ ਤੋਂ ਚਲੇ ਗਏ। ਸੋ ਸਾਡੇ ਇਸ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਬਾਬਾ ਗਾਜੀਦਾਸ ਕਲੱਬ ਹੈ, ਅ, ਚੱਕਲਾਂ ਰੋਡ ਮਾਜਰਾ ਪਿੰਡ ਹੈ, ਉਹ ਹਰ ਸਾਲ ਟੂਰਨਾਮੈਂਟ ਕਰਾਉਂਦਾ ਹੈ। ਸੋ ਇਸ ਸਾਲ ਅ, ਜਿਹੜੀ ਇੱਕ ਬੜੀ ਕਮਾਲ ਦੀ ਗੱਲ ਦੇਖਣ ਨੂੰ ਮਿਲੀ, ਉਹ ਕਮਾਲ ਦੀ ਗੱਲ ਇਹ ਸੀ ਕਿ ਜਿਹੜੇ ਅ, ਉੱਥੇ ਸੱਜਣ ਸਾਡੇ ਚਲੇ ਗਏ ਇਸ ਦੁਨੀਆ ਤੋਂ, ਕਿਸ ਕਿਸਾਨ ਚਲੇ ਗਏ, ਉਹਨਾਂ ਕਿਸਾਨਾਂ ਨੂੰ ਯਾਦ ਕਰਦਿਆਂ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਸੋਨੇ ਦੇ ਮੈਡਲ ਪਾ ਕੇ। ਗੱਲ ਸੋਨੇ ਦੇ ਮੈਡਲਾਂ ਦੀ ਨਹੀਂ ਹੈ, ਗੱਲ ਉਹਨਾਂ ਪਰਿਵਾਰਾਂ ਨੂੰ ਇਹ ਯਾਦ ਕਰਾਉਣ ਦੀ ਹੈ ਕਿ ਤੁਹਾਡੇ ਨਾਲ ਕੋਈ ਹੋਰ ਲੋਕ ਵੀ ਸਮਾਜ ਦੇ ਖੜ੍ਹੇ ਨੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਇੱਕ ਚੰਗੀ ਕਿਰਤ ਹੈ, ਬਹੁਤ ਚੰਗਾ ਲੱਗਿਆ ਇਹ ਜਦੋਂ ਸਾਰਾ ਨਜ਼ਾਰਾ ਦੇਖਿਆ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਹੋਰ ਬਹੁਤ ਸਾਰੇ ਖੇਡ ਮੇਲੇ ਸਾਡੇ ਪੰਜਾਬ 'ਚ ਹੁੰਦੇ ਨੇ, ਕਬੱਡੀ ਕੱਪ ਹੁੰਦੇ ਨੇ, ਸੋ ਉਹਨਾਂ ਅ, ਕਬੱਡੀ ਕੱਪਾਂ ਦੇ ਉੱਤੇ ਅਜਿਹੇ ਲੋਕਾਂ ਨੂੰ ਯਾਦ ਕੀਤਾ ਜਾਣਾ ਚਾਹੀਦਾ, ਸਾਡੇ ਕੌਮ ਦੇ ਨਾਇਕਾਂ ਨੂੰ, ਜਿਹੜੇ ਸਾਡੇ ਕੌਮੀ ਸ਼ਹੀਦ ਹੈ, ਚਾਹੇ ਕਰਤਾਰ ਸਿੰਘ ਸਰਾਭਾ, ਅ, ਭਗਤ ਸਿੰਘ ਹੋਰੀ ਹੋ ਗਏ ਜਾਂ ਜਿੰਨੇ ਹੋਰ ਲੋਕ ਸੀ, ਬਾਬਾ ਸੋਹਣ ਸਿੰਘ ਭਕਨਾ ਵਰਗੇ ਲੋਕ ਸੀ ਜਾਂ ਊਧਮ ਸਿੰਘ ਸੀ ਜਾਂ ਸਾਡੇ ਕੌਮੀ ਨਾਇਕ ਨੇ ਜਾਂ ਹੋਰ ਲੋਕ ਸਮਾਜ ਲਈ ਕੁਝ ਚੰਗਾ ਕੰਮ ਕਰਦੇ ਨੇ, ਭਗਤ ਪੂਰਨ ਸਿੰਘ ਜਿਨ੍ਹਾਂ 'ਚ ਅਸੀਂ ਨਾਂ ਲੈ ਸਕਦੇ ਹਾਂ। ਸੋ ਇੱਦਾਂ ਦੇ ਬਹੁਤ ਸਾਰੇ ਲੋਕ ਨੇ, ਉਹਨਾਂ ਲੋਕਾਂ ਨੂੰ ਯਾਦ ਕੀਤਾ ਜਾਣਾ ਚਾਹੀਦਾ ਹੈ, ਨਾ ਕਿ ਆਪਾਂ ਹੁੱਲੜਬਾਜ਼ੀਆਂ ਸਾਰਾ ਕੁਝ ਦਿਖਾਵੇ ਛੱਡ ਕੇ ਸੋ ਇਹਨਾਂ ਜਿਹੜੇ ਅਸਲੀ ਲੋਕ ਨੇ, ਸਮਾਜ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਯਾਦ ਕਰੀਏ। ਸੋ ਇੱਕ ਵਾਰ ਮੈਂ ਫੇਰ ਆਪਣੇ ਵੱਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਬਾਬਾ ਗਾਜੀਦਾਸ ਕਲੱਬ ਦੇ ਸਾਰੇ ਸੰਚਾਲਕਾਂ ਦਾ, ਜਿਨ੍ਹਾਂ ਨੇ ਇਸ ਮੌਕੇ ਦੇ ਉੱਤੇ ਕਿਸਾਨੀ ਘੋਲ ਦੇ ਉਹਨਾਂ ਸਾਤੋਂ ਵਿਛੜ ਗਏ ਲੋਕਾਂ ਨੂੰ ਯਾਦ ਕੀਤਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਹੌਸਲਾ ਦਿੱਤਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।